ਨੈਕ ਧਿਆਨ ਹੁਣ ਨ ਪਾਈਐ।
ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ।
ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ।
ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ।
ਛੋੜ ਔਰ
ਦੂਜਾ ਕੌਣ ਧਿਆਈ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਮਹਾਰਾਜਾ, ਮਹਾਰਾਜਾ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਗੋਦ ਟਿਕਾਣਾ ਭਾਈ ਜਗਤਾ ਜੀ ਸਾਹਿਬ ਪਾਵਨ ਅਸਥਾਨ ਤੇ ਅੱਜ ਦੇ ਵਿਸ਼ੇਸ਼ ਸ਼ਾਮ ਦੇ ਸਤਸੰਗ ਸਮਾਗਮ ਮਹੰਤ ਭਾਈ ਆਸਾ ਸਿੰਘ ਜੀ, ਉਹਨਾਂ ਦੀ 50 ਸਾਲਾ ਸਾਲਾਨਾ ਯਾਦ ਦੇ ਅੰਦਰ ਔਰ ਨਵੇਂ ਸਾਲ ਦੀ ਆਰੰਭਤਾ ਦੀ ਖੁਸ਼ੀ ਦੇ ਵਿੱਚ, ਜਿੱਥੇ ਹਰ ਸਾਲ ਮਹਾਂਪੁਰਖਾਂ ਦੇ ਵੱਲੋਂ ਇਹ ਪ੍ਰੋਗਰਾਮ ਜਿਹੜੇ ਚਲਾਏ ਜਾਂਦੇ ਨੇ, ਅੱਜ ਸ਼ੁਰੂਆਤ ਕੀਤੀ ਹੈ ਜੀ। ਸੇਵਾ ਪੰਥੀ ਮਹੰਤ ਤੀਰਥ ਸਿੰਘ ਜੀ ਗੁਰਮਤਿ ਸੰਗੀਤ ਵਿਦਿਆਲੇ ਦੀਆਂ ਬੀਬੀਆਂ ਨੇ ਗੁਰਬਾਣੀ ਦੇ ਕੀਰਤਨ ਦੇ ਨਾਲ ਆਪਾਂ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨਾ ਕੀਤਾ ਹੈ। ਸਤਿਗੁਰੂ ਜੀ ਚੜ੍ਹਦੀ ਕਲਾ, ਹੋਰ ਕੀਰਤਨ ਦੀ ਦਾਤ ਸਾਹਿਬ ਬਖਸ਼ਿਸ਼ ਕਰਨ, ਤਾਂ ਕਿ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਗੁਰੂ ਪਾਤਸ਼ਾਹ ਦੇ ਚਰਨਾਂ ਦੀ ਸੇਵਾ ਕਰਕੇ ਆਪਣਾ ਜੀਵਨ ਆਪਾਂ ਸਾਰੇ ਸਫਲ ਕਰ ਸਕੀਏ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜੋ ਸਮਾਗਮ ਦੀ ਆਰੰਭਤਾ ਹੋ ਚੁੱਕੀ ਹੈ ਤੇ ਵੱਧ ਤੋਂ ਵੱਧ ਗੁਰੂ ਦਰਬਾਰ ਦੇ ਵਿੱਚ ਸੰਗਤਾਂ ਆ ਕੇ ਬੈਠੋ।
ਜਿੰਨੀ ਸੰਗਤ ਗੁਰੂ ਦਰਬਾਰ ਦੇ ਵਿੱਚ ਆ ਕੇ ਵੱਧ ਬੈਠੇਗੀ, ਓਨਾ ਹੀ ਕੀਰਤਨੀਏ ਦਾ, ਕਥਾਵਾਚਕ ਦਾ ਹੋਰ ਵਧੇਰੇ ਮਨ ਕਰਦਾ ਹੈ ਕਿ ਸੋਹਣੇ ਢੰਗ ਨਾਲ, ਤਰੀਕੇ ਨਾਲ ਗੁਰਬਾਣੀ ਦੇ ਕੀਰਤਨ ਵਿਚਾਰ ਕੀਤੀ ਜਾਏ, ਕਿਉਂਕਿ ਮਹਾਂਪੁਰਖ ਆਪ ਗੁਰੂ ਦਰਬਾਰ ਦੇ ਵਿੱਚ।